ਉਪਰੰਤ ਕਾਰਜ ਦੀ ਆਰੰਭਤਾ ਹੋਈ ਹੈ, ਕਿਵੇਂ ਦੇਖਦੇ ਹੋ?
ਮੈਂ ਕੁਲਦੀਪ ਸਿੰਘ ਸਾਂਗਰਾ, ਇੱਥੋਂ ਦੇ ਰਹਿਣ ਵਾਲਾ। ਸਾਡੇ ਇੱਥੇ 16 17 ਪਿੰਡ ਪੈਂਦੇ ਆ, ਜਿਨ੍ਹਾਂ ਪਿੰਡਾਂ ਦੀ ਇਸ ਬੰਨ੍ਹ ਲੱਗਣ ਤੋਂ ਤਾਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬੰਨ੍ਹ ਲੱਗਿਆ ਸੀ, ਸਾਨੂੰ ਕੁਝ ਸੁੱਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ। ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ। ਜਿੱਥੇ ਬੰਨ੍ਹ ਟੁੱਟਿਆ, ਬੰਨ੍ਹ ਦੇ ਵਿੱਚ ਤੋੜ ਪਏ, ਉੱਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ, ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਨੇ, ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ। ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ, ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ, ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਏ ਆ, ਹੜ੍ਹ ਇੱਥੇ ਫੇਰ ਆਉਣਗੇ, ਫਸਲ ਸਾਡੀ ਫੇਰ ਮਰੀ ਜਾਊਗੀ। ਪਰ ਅਸੀਂ ਬਹੁਤ ਵਾਰ ਮਤਲਬ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ, ਬੇਨਤੀਆਂ ਕੀਤੀਆਂ ਤੇ ਖਾਲਸਾ ਏਡ ਦੇ ਪ੍ਰੋਜੈਕਟ ਜ਼ਿਆਦਾ ਚੱਲਣ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਹੋ ਗਿਆ। ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਕੇ ਸੇਵਾ ਕਰਾਂਗੇ, ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ। ਤੇ ਅਸੀਂ ਇਸ ਇਲਾਕੇ ਭਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ
ਤੁਹਾਡਾ ਤੇ ਅੱਜ ਜਿਹੜੀ ਇਹ ਮੁਰੰਮਤ ਕਾਰਜ ਆਰੰਭ ਹੋਇਆ ਹੈ, ਕੀ ਮੁੱਖ ਮਕਸਦ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਖਾਲਸਾ ਏਡ ਇੰਟਰਨੈਸ਼ਨਲ the head of operation ਹੈ ਜੀ। ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ, ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿਵੇਂ ਪਿਛਲੇ ਸਾਲ 'ਚ ਵੀ ਇੱਥੇ ਹੜ੍ਹ ਆਏ ਤੇ ਇਹ ਜਿਹੜਾ ਬੰਨ੍ਹ ਜਿੱਥੇ ਆਪਾਂ ਖੜ੍ਹੇ ਹਾਂ ਬਾਊਪੁਰ ਪਿੰਡ ਦੇ ਵਿੱਚ, ਇੱਥੇ ਕਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪੱਤਣਾ ਵੱਲ। ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬੰਨ੍ਹ ਨਹੀਂ ਸੀ, 18 'ਚ ਹੀ ਬੰਨ੍ਹਿਆ ਗਿਆ ਇੱਕ ਬੰਨ੍ਹ, ਤੇ 2019 ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜ੍ਹ ਆਏ, ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਵੀ ਪਾੜ ਜਿਹੜੇ ਦੋ ਥਾਵਾਂ ਤੇ ਪਏ ਹੋਏ ਨੇ ਤੇ ਬੰਨ੍ਹ ਦੀ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ। ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਦਸ਼ਾ ਹੈ। ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਿਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ। ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ੍ਹ ਆਪਾਂ ਬੰਨ੍ਹਣਾ ਇੱਥੇ, ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਬੰਨ੍ਹ ਬੰਨ੍ਹਿਆ ਜਾਣਾ, ਵੀ ਇਹਦੇ ਨਾਲ ਉਹ ਬਚਾਅ ਕੁਛ ਨਾ ਕੁਛ ਫਸਲਾਂ ਦਾ ਹੋਊਗਾ। ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇੱਧਰ ਆਰੰਭ ਕੀਤਾ। ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ, ਉੱਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇੱਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ।
ਤੁਹਾਡੇ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਨੇ?
ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ, 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ, ਟੀਮਸ ਫੀਲਡ 'ਚ ਜਾ ਕੇ ਮੁਲਾਂਕਣ ਕਰਦੇ ਨੇ, ਅਸੈਸਮੈਂਟ ਕਰਦੀਆਂ ਨੇ। ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ। ਅਸੀਂ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ, ਉਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਇੱਕ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉੱਧਰ ਬੰਨ੍ਹ ਬੰਨ੍ਹਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵਧ ਜੂਗੀ। ਤੇ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ, ਜੇ ਬੰਨ੍ਹ ਦੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਭਲਾ ਮਾਰਨ, ਅਸੀਂ ਇਕੱਠੇ ਹੋ ਕੇ ਨਾਲ ਹੋ ਕੇ ਇੱਧਰ ਵੀ ਬੰਨਾਂਗੇ। ਸੋ ਪਿੰਡ ਵੱਲੋਂ, ਬਾਊਪੁਰ ਪਿੰਡ ਵੱਲੋਂ, ਹੋਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਪਰਕ ਕੀਤਾ ਗਿਆ ਸੀ ਵੀ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ, ਜੇ ਦੂਜੇ ਪਾਸੇ ਬੰਨ੍ਹ ਜ਼ਿਆਦਾ ਮਜ਼ਬੂਤ ਹੋਊਗਾ, ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਤੇ ਜੇ ਉਹ ਦਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉੱਧਰ ਆਊਗਾ ਤੇ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀਆਂ। ਤੇ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕਿ ਵੀ ਜਦੋਂ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ, ਬੰਨ੍ਹ ਦੇ ਕਾਰਜ ਦੇ ਫਿਰ ਇੱਥੇ ਜਿਹੜਾ ਸ਼ੁਰੂ ਕੀਤਾ ਜਾਊਗਾ। ਹੁਣ ਅੱਗੇ ਝੋਨੇ ਦੀ ਬਿਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਝੋਨੇ ਦੀ ਬਿਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਭਲਾ ਮਾਰਿਆ ਗਿਆ ਕਿ ਪਿੰਡਾਂ 'ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ।
ਉਹ ਮਿੱਟੀ ਲਿਆ ਕੇ ਹੜ੍ਹ ਦੇ, ਸੌਰੀ, ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ, ਜਿਹਦੇ ਨਾਲ ਇਹ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ।
ਕਿੰਨਾ ਕੁ ਐਸਟੀਮੇਟ ਲੱਗਦਾ ਹੈ, ਕਿੰਨੇ ਕੁ ਸਮੇਂ 'ਚ ਕੰਮ ਮੁਕੰਮਲ ਹੋਏਗਾ?
ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ, ਕਿਉਂਕਿ ਉਹ ਤੋਂ ਬਾਅਦ ਜੁਲਾਈ 'ਚ ਮੌਨਸੂਨ ਵੀ ਆ ਜਾਣੀ ਹੈ ਤੇ ਜੇ ਅਰਲੀ ਮੌਨਸੂਨ ਆ ਜਾਵੇ ਫਿਰ ਇਹ ਕੰਮ ਪ੍ਰਭਾਵਿਤ ਹੋਊਗਾ। ਦੂਜਾ ਇਹ ਵੀ ਇੱਥੇ ਫਸਲਾਂ ਦੀ ਬਿਜਾਈ ਹੋਣੀ ਹੈ, ਜਿਹੜਾ ਬੰਨ੍ਹ ਦੇ ਵਿੱਚ ਮਿੱਟੀ ਪਾਈ ਜਾਣੀ ਹੈ ਉਹ ਖੇਤਾਂ 'ਚੋਂ ਚੱਕ ਕੇ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨ੍ਹ ਬੰਨ੍ਹਣ ਦਾ, ਤੇ ਉਹ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਇਸ ਏਰੀਏ 'ਚ ਜਿਹੜਾ ਕੰਮ ਮੁਕੰਮਲ ਹੋਊਗਾ। ਦੋ ਪੱਟੀਆਂ, ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ, ਉਹਨਾਂ ਦਾ ਪ੍ਰਬੰਧ ਖਾਲਸਾ ਏਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ, ਕਰਾਹਿਆਂ ਦਾ, ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ, ਜਿੰਨੀਆਂ ਪਿੰਡਾਂ ਦੇ ਜ਼ਿਮੀਂਦਾਰ ਨੇ, ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ। ਸੋ ਸਾਡੀ ਕੋਸ਼ਿਸ਼ ਹੈ ਵੀ ਇਹ ਜੂਨ ਦੇ ਵਿੱਚ ਵਿੱਚ ਹੀ ਇਹਨੂੰ ਮੁਕੰਮਲ ਕਰੀਏ।